ਬਾਦਲ, ਵੱਡਾ ਬਾਦਲ ਜਿਹੜਾ ਕਹਿੰਦਾ ਸੀ ਮੈਂ ਨਹੀਂ ਹਾਰਦਾ ਹੁੰਦਾ, 92 93 ਸਾਲ ਦੀ ਉਮਰ ਹੈ, ਉਹੀ ਨਿਸ਼ਾਨੀ ਬਚੀ ਹੈ। ਉਹ ਬਾਦਲ ਪਿੰਡ ਲੱਗੀਆਂ ਹੋਈਆਂ ਨੇ ਇਹਦੇ ਘਰ ਮੂਹਰੇ ਹੁਣ। ਬਸ ਕਮਾਲ ਹੈ ਯਾਰ, ਖਜੂਰਾਂ ਵੀ ਲੈ ਗਏ ਓਏ, ਕੁਛ ਤਾਂ ਲੋਕਾਂ ਵਾਸਤੇ ਛੱਡ ਦੋ ਨਾ। ਆ ਦੋ ਤਿੰਨ ਮੰਤਰੀ ਜਦੋਂ ਸਰਕਾਰ ਬਦਲ ਗਈ, ਸੋਫੇ ਹੀ ਲੈ ਗਏ, ਸਰਕਾਰੀ ਸੋਫੇ ਲੈ ਗਏ, ਦੱਸੋ। ਔਰ ਸਾਡੇ ਕੋਲੇ ਮਿਹਨਤੀ ਲੋਕ ਨੇ, ਆਮ ਘਰਾਂ ਚੋਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ 92 ਚੋਂ 80 ਪਹਿਲੀ ਵਾਰ ਚੁਣੇ ਗਏ ਨੇ, ਲੋਕਾਂ ਨੇ ਚੁਣੇ ਨੇ। ਔਰ ਹਰਾਏ ਕੌਣ ਕੌਣ ਨੇ, ਜੇ ਗਿਣਨ ਲੱਗ ਜਾਈਏ ਨਾ ਇੱਥੇ ਕੌਣ ਕੌਣ। ਬਾਦਲ, ਵੱਡਾ ਬਾਦਲ ਜਿਹੜਾ ਕਹਿੰਦਾ ਸੀ ਮੈਂ ਨਹੀਂ ਹਾਰਦਾ ਹੁੰਦਾ, 92 93 ਸਾਲ ਦੀ ਉਮਰ ਹੈ। ਉਹ ਕਹਿੰਦਾ ਨਾ, ਸ਼ਾਹ ਮੁਹੰਮਦ ਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਸੋ ਇਸ ਕਰਕੇ ਬਾਦਲ, ਉਹਦਾ ਮੁੰਡਾ, ਉਹਦਾ ਭਤੀਜਾ, ਉਹਦਾ ਮੁੰਡੇ ਦਾ ਸਾਲਾ, ਉਹਨਾਂ ਦਾ ਪ੍ਰਾਹੁਣਾ ਨਾ, ਇੱਕ ਤਾਂ ਟੱਬਰ ਸਾਰਾ ਹੀ ਖੜਾ ਹੁੰਦਾ ਨਾ ਇਹਨਾਂ ਦਾ। ਮੈਂ ਕਿਹਾ ਜੇ ਕਿਤੇ ਲੋਕ ਸਭਾ ਦੀ ਜਾਂ ਕੋਈ ਬਾਲ ਸਭਾ ਹੁੰਦੀ ਹੈ, ਉਹਦੇ ਜਵਾਕਾਂ ਨੂੰ ਵੀ ਲੈ ਆਉਂਦੇ ਪਹਿਲੀ ਇਹ, ਹੋਰ ਤਾਂ ਕਿਸੇ ਨੂੰ ਮੌਕਾ ਦੇਣਾ ਨਹੀਂ ਨਾ ਲੋਕਾਂ ਨੂੰ, ਆਪਦੇ ਹੀ ਲਿਆਉਣੇ ਨੇ। ਕੈਪਟਨ ਅਮਰਿੰਦਰ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਭੱਠਲ ਆ ਤੁਹਾਡੇ ਵਾਲੇ ਬਲਵੀਰ ਸਿੱਧੂ ਹੈ ਨਾ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ ਹਨੇਰੀ ਚ ਕੌਣ ਕੌਣ ਉਖੜ ਗਿਆ, ਕੀ ਹੋ ਗਿਆ। ਇਹ ਰੈਵੋਲੂਸ਼ਨ। ਹਾਂ, ਜਦੋਂ ਮੈਂ 10 ਮਾਰਚ ਨੂੰ ਰਿਜ਼ਲਟ ਦੇਖ ਰਿਹਾ ਸੀ, ਮੈਂ ਸੰਗਰੂਰ ਸੀ, ਮੈਂ ਟੀਵੀ ਤੇ ਦੇਖ ਰਿਹਾ ਸੀ, ਮੇਰੀ ਮਾਂ, ਮੇਰਾ ਪਰਿਵਾਰ ਮੇਰੇ ਨਾਲ। ਜਿਉਂ-ਜਿਉਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਵਧੀ ਜਾਂਦੀਆਂ ਸੀ, 60, ਫਿਰ 62, ਫਿਰ 64, ਫਿਰ 70, ਫਿਰ 75, ਫਿਰ 80, ਜਿਉਂ-ਜਿਉਂ ਸੀਟਾਂ ਵਧ ਰਹੀਆਂ ਸੀ, ਮੇਰੀ ਅੱਖਾਂ ਦੇ ਵਿੱਚ ਖੁਸ਼ੀ ਦੇ ਤੇ ਜ਼ਿੰਮੇਵਾਰੀਆਂ ਦੇ ਅੱਥਰੂ ਵੀ ਵਧ ਰਹੇ ਸੀ ਵੀ ਲੋਕਾਂ ਨੇ ਤਾਂ ਯਕੀਨ ਕਰ ਲਿਆ, ਹੁਣ ਭਗਵੰਤ ਮਾਨਾ ਲੋਕਾਂ ਨੇ ਤਾਂ ਫਰਜ਼ ਨਿਭਾਤਾ, ਹੁਣ ਵਾਰੀ ਤੇਰੀ ਹੈ, ਤੈਂ ਫਰਜ਼ ਨਿਭਾਉਣਾ ਸੱਚੇ ਮਨ ਨਾਲ, ਸੱਚੇ ਦਿਲ ਨਾਲ। ਇਹ ਇਨਵੈਸਟ ਪੰਜਾਬ ਦੇ ਪਹਿਲਾਂ ਵੀ ਕਰਾਉਂਦੇ ਰਹੇ, ਇੱਥੇ ਮੋਹਾਲੀ ਵੀ ਕਰਾਇਆ ਸੀ ਇੱਕ ਵਾਰੀ, ਉਹ ISB ਚ ਹੀ ਕਰਾਇਆ ਸੀ ਮੇਰੇ ਖਿਆਲ। ਅੰਬਾਨੀ ਹੋਰੀ, ਅਡਾਨੀ ਹੋਰੀ, ਉਹ ਬੁਲਾ ਲਏ ਵੱਡੇ ਵੱਡੇ, ਲਓ ਜੀ 2-2.5 ਲੱਖ ਕਰੋੜ ਦੇ MOU sign ਹੋ ਗਏ, ਉਹ ਸਾਈਨ ਹੋਈ ਰਹਿ ਗਏ ਜੀ। ਉਹਦੀ ਇੱਕੋ ਹੀ ਨਿਸ਼ਾਨੀ ਬਚੀ ਹੈ ਇਨਵੈਸਟ ਪੰਜਾਬ ਦੀ। ਇਹਨਾਂ ਨੇ ਦੁਬਈ ਤੋਂ ਲਿਆ ਕੇ ਨਾ ਖਜੂਰਾਂ ਲਾਈਆਂ ਸੀ ਇੱਥੇ, ਲਾਈਆਂ ਸੀ ਨਾ, ਤੁਸੀਂ ਦੇਖਿਆ ਹੋਣੀਆਂ। ਉਹ ਖਜੂਰਾਂ ਕਿੱਥੇ ਨੇ ਹੁਣ? ਉਹੀ ਨਿਸ਼ਾਨੀ ਬਚੀ ਹੈ, ਉਹ ਬਾਦਲ ਪਿੰਡ ਲੱਗੀਆਂ ਹੋਈਆਂ ਨੇ ਇਹਦੇ ਘਰ ਮੂਹਰੇ ਹੁਣ। ਬਸ ਕਮਾਲ ਹੈ ਯਾਰ, ਖਜੂਰਾਂ ਵੀ ਲੈ ਗਏ ਓਏ, ਕੁਛ ਤਾਂ ਲੋਕਾਂ ਵਾਸਤੇ ਛੱਡ ਦੋ ਨਾ। ਆ ਦੋ ਤਿੰਨ ਮੰਤਰੀ ਜਦੋਂ ਸਰਕਾਰ ਬਦਲ ਗਈ, ਸੋਫੇ ਹੀ ਲੈ ਗਏ, ਸਰਕਾਰੀ ਸੋਫੇ ਲੈ ਗਏ। ਦੱਸੋ, ਇੱਕ ਹੋਰ ਹੈ, ਮੈਂ ਨਾਂ ਨਹੀਂ ਲੈਣਾ, ਜ਼ਿਆਦਾ ਬੇਇੱਜ਼ਤੀ ਹੋ ਜੂਗੀ ਦੀ। ਉਹਨੇ ਕੀ ਕੀਤਾ? ਉਹਦੇ ਉਹ ਲੱਗੀਆਂ ਹੋਈਆਂ ਸੀ ਸਬਜ਼ੀਆਂ ਦੀਆਂ ਬੇਲਾਂ, ਹਜੇ ਸਬਜ਼ੀਆਂ ਲੱਗੀਆਂ ਨਹੀਂ ਸੀ, ਬੇਲਾਂ ਵੱਟ ਕੇ ਲੈ ਗਿਆ। ਦੱਸੋ, ਹੱਦ ਹੈ ਯਾਰ। ਮਤਲਬ ਉਹੀ ਕਹਿੰਦੇ ਨਾ ਸਿਆਣੇ ਕਹਿੰਦੇ ਜਿਵੇਂ ਕਿ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਅਸਲ 'ਚ, ਇਹ ਰੱਜਣੇ ਨਹੀਂ ਇਹ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਕਿ ਪੰਜਾਬ ਬਦਲ ਰਿਹਾ ਹੈ, ਰੰਗਲੇ ਪੰਜਾਬ ਦਾ ਸੁਪਨਾ ਹੈ। ਅਸੀਂ ਤਾਂ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਅਸੀਂ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ। ਸਾਡਾ ਪੰਜਾਬ ਉਹ ਤੋਂ ਵਧੀਆ ਹੈ, ਸਾਨੂੰ ਪੰਜਾਬ ਹੀ ਬਣਾ ਦਿਓ ਦੁਬਾਰੇ, ਅਸੀਂ ਹੋਰ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ ਸੀ।